ਬਟਾਲਾ 'ਚ ਸਮਾਜ ਸੇਵੀ ਸੰਸਥਾ ਰੇਲਵੇ ਸਟੇਸ਼ਨ ਤੇ ਰੇਲ ਯਾਤਰੀਆਂ ਨੂੰ ਪਾਣੀ ਪਿਲਾਉਣ ਦੀ ਵੱਡੀ ਸੇਵਾ ਕਰ ਰਹੀ ਹੈ। ਸੰਸਥਾ ਦੇ ਮੈਂਬਰ ਹਰ ਰੋਜ਼ ਰੇਲਵੇ ਸਟੇਸ਼ਨ ਬਟਾਲਾ ਤੇ ਆਉਣ ਜਾਣ ਵਾਲੀਆਂ ਰੇਲਾਂ 'ਚ ਸਫ਼ਰ ਕਰਨ ਵਾਲੇ ਯਾਤਰੀਆਂ ਨੂੰ ਠੰਡਾ ਪਾਣੀ ਪਿਲਾਉਂਦੀਆਂ ਹਨ। ਇਸ ਤੋਂ ਇਲਾਵਾ ਯਾਤਰੀਆਂ ਨੂੰ ਰੇਲ ਗੱਡੀ ਦੇ ਅੰਦਰ ਹੀ ਬੋਤਲਾਂ 'ਚ ਪਾਣੀ ਭਰ ਕੇ ਮੁਹੱਈਆ ਵੀ ਕਰਵਾਉਂਦੀਆਂ ਹਨ।
ਮੇਰਾ ਨਾਮ ਵਿਸ਼ਾਲ ਹੈ ਜੀ। ਸਭ ਨੂੰ ਪਤਾ ਹੈ ਕਿ ਗਰਮੀ ਦਾ ਮੌਸਮ ਆ ਗਿਆ, ਗਰਮੀ ਬਹੁਤ ਤੇਜ਼ ਹੋ ਗਈ ਹੈ ਤੇ ਅਸੀਂ ਸਾਰੇ ਮੈਂਬਰ ਦ੍ਰਿਸ਼ਟੀ ਕਲੱਬ ਵੱਲੋਂ ਆਏ ਹਾਂ। ਸਾਡੇ ਅ, ਭਨੋਟ ਸਾਹਿਬ, ਠਾਕਰ ਜੀ, ਟਿੰਕੂ ਭਾਜੀ, ਬੱਬੂ ਭਾ, ਸਾਡੇ ਪ੍ਰਧਾਨ ਰਮਨ ਗੁਪਤਾ ਜੀ ਤੇ ਆਲ ਮੈਂਬਰ ਸਾਰੇ ਅਸੀਂ ਇੱਥੇ ਸਹਾਰਾ ਕਲੱਬ ਵੱਲੋਂ ਸਾਨੂੰ ਕਾਦ ਸਾਹਿਬ ਜੀ ਨੇ ਬੁਲਾਇਆ ਤੇ ਸਾਨੂੰ ਬੜੀ ਖੁਸ਼ੀ ਹੋਈ ਹੈ ਕਿ ਅਸੀਂ ਸਾਨੂੰ ਇਹ ਬਹੁਤ ਵਧੀਆ ਮੌਕਾ ਮਿਲਿਆ ਸੇਵਾ ਕਰਨ ਦਾ ਕਿ ਅਸੀਂ ਪਬਲਿਕ ਨੂੰ ਜਿਹੜੀ ਪਿਆਸੀ ਨੇ, ਜਿਨ੍ਹਾਂ ਨੂੰ ਬਹੁਤ ਪਿਆਸ ਲੱਗੀ ਹੈ ਜਾਂ ਜਿਨ੍ਹਾਂ ਨੂੰ ਅ, ਜ਼ਰੂਰਤ ਹੈ, ਅਸੀਂ ਉਹਨਾਂ ਨੂੰ ਪਾਣੀ ਪਿਆਉਂਦੇ ਹਾਂ ਤੇ ਸਾਨੂੰ ਇਹ ਸੇਵਾ ਕਰਕੇ ਬਹੁਤ ਹੀ ਅੱਛਾ ਲੱਗਦਾ, ਸਾਡੇ ਦਿਲ ਨੂੰ ਇੱਕ ਸਕੂਨ ਜਿਹਾ ਮਿਲਦਾ ਜੀ। ਟੀਮ ਇਕੱਠੀ ਹੋਈ ਹੈ, ਇਹ ਜਿਹੜਾ ਵਰਕ ਹੈ ਟੀਮ ਨਾਲ ਹੀ ਹੁੰਦਾ ਜੀ। ਠੀਕ ਹੈ ਜੀ। ਟ੍ਰੇਨ ਦੇ ਜਿਸ ਤਰ੍ਹਾਂ ਪੰਜ ਕੰਪਾਰਟਮੈਂਟ ਨੇ ਤੇ ਸਭ ਪਬਲਿਕ ਨੂੰ ਅਸੀਂ ਪ੍ਰੋਵਾਈਡ ਕਰਦੇ ਹਾਂ। ਅੰਦਰ ਜਾ ਕੇ ਤਿੰਨ ਤਿੰਨ ਚਾਰ ਚਾਰ ਮੈਂਬਰ ਹੁੰਦੇ ਆ ਇੱਕ ਕੰਪਾਰਟਮੈਂਟ 'ਚ, ਜਾ ਕੇ ਉਹਨਾਂ ਦੀਆਂ ਬੋਟਲਸ ਭਰਦੇ ਹਾਂ ਤੇ ਸਭ ਨੂੰ ਅਸੀਂ ਠੰਡਾ ਜਲ ਪ੍ਰੋਵਾਈਡ ਕਰਾਉਂਦੇ ਹਾਂ ਜੀ। ਪਾਣੀ ਇੱਕ ਇਹੋ ਜਿਹੀ ਚੀਜ਼ ਹੈ ਕਿ ਜਿਹੜੀ ਅੰਦਰ ਦੀ ਇਨਸਾਨ ਦੀ ਤ੍ਰਿਸ਼ਨਾ ਇੰਨੀ ਕੁ ਪੂਰੀ ਹੋ ਜਾਂਦੀ ਹੈ, ਜਦੋਂ ਪੀਂਦਾ ਜਲ ਤੇ ਉਹਦਾ ਅੰਗ ਅੰਗ ਰੋਮ ਰੋਮ ਜਾਗ ਉੱਠਦਾ ਤੇ ਜਦੋਂ ਉਹਨੂੰ ਬੈਠੇ ਜਲ ਮਿਲਦਾ ਤੇ ਉਹਦੀ ਖੁਸ਼ੀ ਦੇਖੋ ਕਿੰਨੀ ਹੋਏਗੀ। ਕਾਦ ਸਾਹਿਬ ਤਾਂ ਬੜੇ ਪੁਰਾਣੇ ਸਹਾਰਾ ਕਲੱਬ ਵਾਲੇ ਬਹੁਤ ਪੁਰਾਣੇ ਲੱਗੇ ਦੇ ਨੇ। ਅਸੀਂ ਸਾਨੂੰ ਹਮੇਸ਼ਾ ਹੀ ਮੌਕਾ ਮਿਲਦਾ ਇੱਥੇ, ਅਸੀਂ ਹਰ ਵਾਰੀ ਹਰ ਸਾਲ ਗਰਮੀਆਂ 'ਚ ਆਉਂਦੇ ਹਾਂ ਔਰ ਸਾਨੂੰ ਵੀ ਬੜਾ ਸਕੂਨ ਮਿਲਦਾ ਜੀ। ਸਾਡੇ ਸਾਰੇ ਕਲੱਬ ਮੈਂਬਰਸ ਨੂੰ ਸਾਨੂੰ ਬਹੁਤ ਮਜ਼ਾ ਆਉਂਦਾ ਸੇਵਾ ਕਰਕੇ।
ਮੈਂ ਜੀ ਦਵਿੰਦਰ ਭਨੋਟ, ਦ੍ਰਿਸ਼ਟੀ ਕਲੱਬ ਤੋਂ। ਇੱਥੇ ਜੀ ਕਰ ਸਾਹਿਬ ਦੇ ਜਿਹੜਾ ਇੱਕ ਸੇਵਾ ਦਾ ਕੰਮ ਸ਼ੁਰੂ ਕੀਤਾ ਦਾ ਪਾਣੀ ਦਾ, ਗੱਡੀਆਂ 'ਚ ਪਾਣੀ ਭਰਨ ਦਾ, ਉਹਦੇ ਵਾਸਤੇ ਅਸੀਂ ਅੱਜ ਸੇਵਾ 'ਚ ਹਿੱਸਾ ਲੈਣ ਲਈ ਆਏ ਹਾਂ। ਬਹੁਤ ਅੱਛਾ ਉਪਰਾਲਾ ਜੀ, ਖਾਸ ਕਰਕੇ ਅੱਜ ਗਰਮੀਆਂ ਦੇ ਦਿਨਾਂ ਦੇ ਵਿੱਚ ਜਦੋਂ ਯਾਤਰੀ ਆਉਂਦੇ ਨੇ, ਬਹੁਤ ਸਭ ਨੂੰ ਪਿਆਸ ਲੱਗੀ ਹੁੰਦੀ ਹੈ, ਸਭ ਨੂੰ ਅਸੀਂ ਪਾਣੀ ਵੀ ਦਿੰਦੇ ਹਾਂ, ਬੋਤਲਾਂ ਵੀ ਭਰ ਕੇ ਦਿੰਦੇ ਹਾਂ, ਤਾਂ ਕਿ ਸਾਰੇ ਤਾਂ ਯਾਤਰੀ ਬਾਹਰ ਆ ਨਹੀਂ ਸਕਦੇ ਤੇ ਉਹਨਾਂ ਨੂੰ ਕੰਪਾਰਟਮੈਂਟ ਦੇ ਵਿੱਚ ਸਪਲਾਈ ਕਰਦੇ। ਬਹੁਤ ਜ਼ਰੂਰੀ ਹੈ ਤਾਂ ਕਿ ਜਿਹੜੇ ਲੋਕ ਨੇ ਜਿਸ ਵੇਲੇ ਇੰਨੀ ਗਰਮੀ 'ਚ ਸਫ਼ਰ ਕਰਦੇ ਨੇ, ਉਹ ਮਤਲਬ ਕਿ ਪਿਆਸ ਜਿਹੜੀ ਉਹਨਾਂ ਦੀ ਬੁਝਾਉਣੀ ਇੱਕ ਬਹੁਤ ਵੱਡਾ ਪੁੰਨ ਦਾ ਕੰਮ ਹੈ। ਬੱਸ ਸਟੈਂਡ 'ਤੇ ਵੀ ਲਾਉਂਦੇ ਨੇ, ਹੋਰ ਵੀ ਕਈ ਵਾਰੀ ਕਈ ਜਗ੍ਹਾ 'ਤੇ ਲਾਉਂਦੇ ਨੇ, ਛਬੀਲਾਂ ਵੀ ਲਾਉਂਦੇ ਨੇ।
ਮੈਂ ਸ਼ਿਵਲਾਲ ਸ਼ਰਮਾ, ਛਬੀਲ ਇੰਚਾਰਜ, ਸਹਾਰਾ ਕਲੱਬ ਬਟਾਲਾ। ਲਗਭਗ ਵੀਹ ਸਾਲ ਹੋ ਗਏ ਨੇ। ਇੱਕ ਬੱਸ ਵਿੱਚ ਬੱਚਾ ਤੇ ਆਇਆ ਸੀ, ਵਿਲਕਦਾ ਸੀ ਤੇ ਉਹਨੂੰ ਪਾਣੀ ਨਹੀਂ ਸੀ ਮਿਲ ਰਿਹਾ। ਉਹ ਕਾ ਸਾਹਿਬ ਨੇ ਆ ਕੇ ਤੇ ਇਹ ਇਹ 'ਤੇ ਵਿਚਾਰ ਕੀਤਾ ਤੇ ਉਦੋਂ ਤੋਂ ਇਹ ਸ਼ੁਰੂ ਕੀਤਾ ਕੰਮ। ਬਟਾਲੇ ਰੇਲਵੇ ਸਟੇਸ਼ਨ, ਬੱਸ ਸਟੈਂਡ, ਹੋਰ ਵੀ ਜਦੋਂ ਕਿਤੇ ਲੋੜ ਹੁੰਦੀ ਹੈ ਕਿ ਵੱਡੇ ਫੰਕਸ਼ਨ 'ਤੇ, ਤੇ ਸਾਡੇ ਕੋਲ ਗੱਡੀ ਹੈ, ਉਹ ਗੱਡੀ ਮੁਹੱਈਆ ਅਸੀਂ ਕਰਾਉਂਦੇ ਹਾਂ। ਸਾਡੇ ਨਾਲ ਅੱਜ ਦ੍ਰਿਸ਼ਟੀ ਕਲੱਬ ਨੇ ਸਹਿਯੋਗ ਕੀਤਾ। ਇਸ ਤਰ੍ਹਾਂ ਕਰਕੇ ਅਲੱਗ-ਅਲੱਗ ਕਲੱਬ ਜਿਹੜੀਆਂ ਨੇ ਉਹ ਸਹਿਯੋਗ ਕਰਦੀਆਂ ਰਹਿੰਦੀਆਂ ਨੇ। ਬੋਤਲਾਂ ਵੀ ਭਰੀਆਂ ਜਾਂਦੀਆਂ, ਗਲਾਸਾਂ 'ਚ ਵੀ, ਪੀਣ ਲਈ ਗਲਾਸਾਂ 'ਚ ਦਿੱਤਾ ਜਾਂਦਾ ਅਤੇ ਜਿਹਦੇ ਕੋਲ ਬੋਤਲ ਹੈ ਉਹਦੀ ਬੋਤਲ ਵੀ ਭਰੀ ਜਾਂਦੀ ਹੈ। ਗਰਮੀ ਦੇ ਮੌਸਮ ਵਿੱਚ ਉਹ ਬਹੁਤ ਵਧੀਆ ਫੀਲ ਕਰਦੇ ਨੇ ਜਿਹਨਾਂ ਨੂੰ ਪਾਣੀ ਮਿਲਦਾ, ਕਿਉਂਕਿ ਹੋਰ ਕਿਤੇ ਇਹ ਇਹ ਪ੍ਰੋਜੈਕਟ ਜਿਹੜਾ ਆ ਹੋਰ ਕਿਸੇ ਵੀ ਸਟੇਸ਼ਨ 'ਤੇ ਨਹੀਂ ਗਾ। ਜਦੋਂ ਜੰਮੂ ਤੋਂ ਗੱਡੀ ਆਉਂਦੀ ਹੈ ਸ਼ਾਮ ਨੂੰ ਅਤੇ ਉਹ ਲੋਕ ਆ ਕੇ ਦੱਸਦੇ ਨੇ ਕਿ ਇਹ ਉਹ ਵਾਹ ਇੱਕ ਸਟੇਸ਼ਨ ਆ ਬਟਾਲਾ ਜਿੱਥੇ ਸਾਨੂੰ ਪਾਣੀ ਜਿਹੜਾ ਮਿਲਦਾ। ਸੋਚਣੀ ਮਾਟੋ ਇੱਕ ਆ ਕਿ ਪਾਣੀ ਪਿਆਉਣਾ ਹੈ। ਇਹਦੇ ਵਿੱਚ ਨੌਕਰੀ ਜਾਂ ਕੋਈ ਬਿਜ਼ਨਸ ਦਾ ਕੋਈ ਸਵਾਲ ਨਹੀਂ ਗਾ। ਹਰ ਜਿਹੜਾ ਸੇਵਾਦਾਰ ਆ ਉਹਦੇ ਮਨ 'ਚ ਉਹਦੇ ਇਹੋ ਹੀ ਹੈ ਕਿ ਮੈਂ ਪਾਣੀ ਪਿਆਉਣਾ ਹੈ ਅਤੇ ਪਾਣੀ ਪਿਆਉਣਾ ਹੈ। ਸਵੇਰੇ ਨੌ ਵਜੇ ਤੋਂ ਲੈ ਕੇ ਸ਼ਾਮ ਦੇ ਸਾਢੇ ਛੇ ਵਜੇ ਤੱਕ ਲਾਸਟ ਮੂਰੀ, ਟਾਟਾ ਮੂਰੀ ਗੱਡੀ ਜਿਹੜੀ ਆ ਉਹਨੂੰ ਲੰਘਾਈਦਾ। ਪੰਦਰਾਂ ਸੋਲਾਂ ਟ੍ਰੇਨਾਂ ਜਿਹੜੀਆਂ ਨੇ ਉਹ ਪਾਸ ਹੁੰਦੀਆਂ ਨੇ ਦਿਨ 'ਚ।
ਡਿਸਟ੍ਰਿਕਟ ਕਲੱਬ ਤੋਂ ਹਰੀਸ਼ ਮਹਾਜਨ ਜੀ, ਤੇ ਅਤੇ ਇੱਥੇ ਅਸੀਂ ਜਲ ਸੇਵਾ ਕਰਨ ਆਏ ਆ, ਜਿਹੜਾ ਸਹਾਰਾ ਕਲੱਬ ਦਾ ਉਪਰਾਲਾ ਬੜੀ ਦੇਰ ਚੱਲ ਰਿਹਾ। ਸਹਾਰਾ ਕਲੱਬ ਸਾਡੇ ਬਟਾਲੇ ਦੀ ਇੱਕ ਇਹੋ ਜਿਹੀ ਸੰਸਥਾ ਵਾ ਜਿਹੜਾ ਹਰ ਵਰਗ ਦੇ ਵਿੱਚ ਬੈਠੇ ਆ, ਕੰਮ ਕਰਦੇ ਆ। ਜਿਵੇਂ ਕਿ ਇਹਨਾਂ ਨੇ ਐਂਬੂਲੈਂਸਾਂ ਪਾਈਆਂ ਵਾ, ਗਰੀਬ ਜਿਹੜੇ ਮਰੀਜ਼ ਨੂੰ ਮਰੀਜ਼ਾਂ ਨੂੰ ਲੈ ਕੇ ਜਾਂਦੇ ਆ ਹਸਪਤਾਲਾਂ 'ਚ, ਦੂਜੇ ਸ਼ਹਿਰਾਂ 'ਚ, ਤੇ ਲਵਾਰਸ ਲਾਸ਼ਾਂ ਦਾ ਸੰਸਕਾਰ ਵੀ ਕਰਦੇ ਆ। ਕਈ ਕੰਮ ਇਹਨਾਂ ਨੇ ਜਿਹੜੇ ਸਮਾਜ ਦੇ ਕਰਦੇ ਆ ਜਿਹੜਾ ਕੋਈ ਵੀ ਨਹੀਂ ਕਰਦਾ। ਪਾਣੀ ਸੇਵਾ ਬਹੁਤ ਵੱਡੀ ਸੇਵਾ ਵਾ। ਅੱਜ ਕੱਲ੍ਹ ਗਰਮੀਆਂ ਦਿਨਾਂ ਦੇ ਵਿੱਚ ਤੇ ਵੈਸੇ ਵੀ ਸਟੇਸ਼ਨ ਆ, ਬੱਸ ਅੱਡਾ ਵਾ, ਬਾਜ਼ਾਰਾਂ ਦੇ ਵਿੱਚ ਵੀ ਪਾਣੀ ਸੇਵਾ, ਪਾਣੀ ਬਹੁਤ ਜ਼ਰੂਰਤ ਹੈਗੀ ਆ। ਤੇ ਇਹਨਾਂ ਵੱਲ ਵੇਖ ਕੇ ਸਮਾਜ ਨੂੰ, ਸਮਾਜ ਦੇ ਹਰ ਵਰਗ ਨੂੰ, ਹਰ ਸਟੇਸ਼ਨ 'ਤੇ, ਸ਼ਹਿਰ ਜਿੰਨੇ ਵੀ ਸਾਡੇ ਸਟੇਸ਼ਨ ਹੈਗੇ ਆ ਸ਼ਹਿਰ ਦੇਸ਼ ਦੇ, ਉੱਥੇ ਇਹ ਪਾਣੀ ਦੀ ਸੇਵਾ ਜ਼ਰੂਰ ਹੋਣੀ ਚਾਹੀਦੀ ਹੈ। ਘੱਟੋ ਘੱਟ ਇਹਨਾਂ ਨੂੰ ਸ- ਇੱਕ ਜਿਹੜਾ ਅ, ਸਹਾਰਾ ਕਲੱਬ ਨੇ ਜਿਹੜਾ ਆਪਣਾ ਕੰਮ ਆਰੰਭਿਆ ਦਾ ਵਾ, ਇਹਦੇ ਵੱਲ ਵੇਖ ਕੇ ਸਮਾਜ ਦੇ ਹਰ ਵਰਗ ਨੂੰ ਇਸ ਤੋਂ ਸਿੱਖਿਆ ਲੈਣੀ ਚਾਹੀਦੀ ਹੈ।
ਕਸ਼ਮੀਰ ਕੌਰ, ਪਠਾਨਕੋਟ ਜਾਣਾ। ਠੰਡਾ ਜਲ ਪਿਆਇਆ ਜਾਂਦਾ ਸਟੇਸ਼ਨ 'ਤੇ। ਬਹੁਤ ਵਧੀਆ, ਦੁਨੀਆ ਵਾਸਤੇ ਬਹੁਤ ਅੱਛਾ ਕੰਮ ਕਰ ਰਹੇ ਨੇ। ਸਭ ਤੋਂ ਉੱਤਮ ਉੱਤਮ ਚੀਜ਼ ਹੈ ਜਲ। ਜਲ ਨਾਲ ਹੀ ਹਮਾਰਾ ਜੀਵਨ ਹੈ। ਜਲ ਤੋਂ ਬਿਨਾਂ ਅਸੀਂ ਕੁਛ ਵੀ ਨਹੀਂ ਜੀ ਨਹੀਂ ਸਕਦੇ। ਟ੍ਰੇਨਾਂ ਦੇ ਵਿੱਚ ਵੀ ਪ੍ਰੋਵਾਈਡ ਕਰਵਾ ਰਹੇ ਨੇ ਪਾਣੀ। ਜਿਹੜੀਆਂ ਵੀ ਨਹੀਂ ਉਤਰ ਸਕਦੇ, ਉਹਨਾਂ ਨੂੰ ਟ੍ਰੇਨਾਂ 'ਚ ਦੇ ਰਹੇ ਆ, ਬਾਹਰ ਵੀ ਕਰ ਰਹੇ ਨੇ। ਜਲ ਦੀ ਸੇਵਾ, ਬਹੁਤ ਸੇਵਾ ਹੋ ਰਹੀ ਹੈ।
ਮੇਰਾ ਨਾਮ ਅਨਮੋਲਦੀਪ ਸਿੰਘ ਹੈ। ਪਾਣੀ ਤਾਂ ਬਹੁਤ ਵਧੀਆ ਸਰ, ਪਾਣੀ ਤੋਂ ਬਿਨਾਂ ਜ਼ਿੰਦਗੀ ਨਹੀਂ ਹੈਗੀ ਸਾਡੀ। ਜਿੱਦਾਂ ਹੁਣ ਸਾਡੀ ਬੋਟਲ ਘਰ ਰਹਿ ਗਈ ਸੀ, ਛੋਟਾ ਬੱਚਾ ਸੀ ਨਾਲ, ਯਕਦਮ ਮੈਂ ਥੱਲੇ ਉਤਰਨ ਲੱਗਾ ਸੀ ਪਾਣੀ ਬੋਟਲ ਲੈਣ ਵਾਸਤੇ, ਸਾਹਮਣੇ ਉਹਨਾਂ ਨੇ ਛਬੀਲ ਲਾਈ ਹੋਈ ਸੀ। ਬਹੁਤ ਵਧੀਆ ਚੀਜ਼ ਆ ਜਿਹੜਾ ਸਾਰਿਆਂ ਦੀ ਸੇਵਾ ਕਰਦੇ ਪਏ ਨੇ, ਧਰਮ ਦੀ ਸੇਵਾ ਵਾ, ਉੱਤਮ ਸੇਵਾ ਹੈਗੀ ਸਭ ਤੋਂ ਵੱਡੀ ਜਲ ਦੀ ਜਿਹੜਾ ਇੱਥੇ ਕਰਦੇ ਪਏ। ਮੈਂ ਵੇਰਕੇ ਤੋਂ ਆਇਆ, ਗੁਰਦਾਸਪੁਰ ਜਾ ਰਿਹਾ। ਮੈਂ ਕਾਫੀ ਟਰੈਵਲ ਕਰਦਾ, ਹੁਣ ਰੀਸੈਂਟਲੀ ਮੈਂ ਦਿੱਲੀ ਆਗਰੇ ਗਿਆ ਸੀ, ਬਟ ਉੱਥੇ ਕੋਈ ਵੀ ਇੱਦਾਂ ਦੀ ਸੁਵਿਧਾ ਨਹੀਂ ਗੀ। ਜ਼ਰੂਰੀ ਸਟੇਸ਼ਨਸ 'ਤੇ ਉੱਦਾਂ ਵੀ ਤੁਸੀਂ ਗਲਾਸ ਪਾਣੀ ਦਾ ਲੈਣਾ, ਪੰਜ ਰੁਪਏ ਦਾ ਗਲਾਸ ਦਿੰਦੇ ਆ। ਇਹ ਆਪਣਾ ਪੰਜਾਬ ਹੀ ਆ ਜਿੱਥੇ ਜਲ ਦੀ ਸੇਵਾ ਮਿਲਦੀ ਹੈ।
ਬਟਾਲਾ ਤੋਂ ਵਿੱਕੀ ਮਲਕ ਦੀ ਖਾਸ ਰਿਪੋਰਟ।